ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਜਿਹੜਾ ਪਿਛਲੇ ਤਿੰਨ ਦਿਨ ਤੋਂ ਮਸਲਾ ਚੱਲ ਰਿਹਾ, ਜਿਹੜਾ ਸਤਾਈ ਤਰੀਕ ਨੂੰ ਜਥੇਬੰਦੀ ਵੱਲੋਂ ਉਠਾਇਆ ਗਿਆ ਸੀ ਕਿ ਲਗਭਗ ਚੌਦਾਂ ਸੌ ਏਕੜ ਜਿਹੜੀ ਖੜੀ ਫਸਲ ਝੋਨੇ ਦੀ ਲਗਭਗ ਸਬ ਤਹਿਸੀਲ ਸੁਲਤਾਨਪੁਰ ਲੋਧੀ ਤੇ ਸਬ ਤਹਿਸੀਲ ਕਪੂਰਥਲਾ ਦੇ ਦਸ ਤੋਂ ਬਾਰਾਂ ਪਿੰਡ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਪ੍ਰਭਾਵਿਤ ਹੋਈ ਆ। ਉਸ ਦੇ ਉੱਤੇ ਜਦੋਂ ਅਸੀਂ ਸੰਬੰਧਿਤ ਦੁਕਾਨਦਾਰ ਨੂੰ ਮਿਲੇ ਤੇ ਦੁਕਾਨਦਾਰ ਵੱਲੋਂ ਜਿਹੜਾ ਠੀਕਰਾ ਸੀਗਾ ਉਹ ਖੇਤੀ ਜਿਹੜੇ ਸੀਗੇ ਸ਼੍ਰੀ ਰਾਮ ਕੰਪਨੀ ਜਿਹੜੀ ਹੈਗੀ ਆ ਸੀਡ ਦੀ, ਤੇ ਉਹਦੇ ਸਿਰ ਭੰਨਿਆ ਜਿਹੜੀ ਕਰਨਾਲ ਦੀ ਕੰਪਨੀ ਸੀਗੀ। ਉਸ ਤੋਂ ਬਾਅਦ ਜਦੋਂ ਅਸੀਂ ਚੀਫ ਜਿਹੜੇ ਹੈਗੇ ਆ ਖੇਤੀਬਾੜੀ ਮਹਿਕਮੇ ਦੇ ਕਪੂਰਥਲਾ ਦੇ ਉਹਨਾਂ ਨੂੰ ਮਿਲੇ ਆ ਤੇ ਉਹਨਾਂ ਵੱਲੋਂ ਤੁਰੰਤ ਐਕਸ਼ਨ ਲੈਂਦੇ ਹੋਏ ਉਸੇ ਦਿਨ ਹੀ, ਕਿਉਂਕਿ ਪਹਿਲਾਂ ਸਾਡੇ ਕੋਲ ਦਸ ਦਿਨ ਦਾ ਟਾਈਮ ਲਿਆ ਗਿਆ ਸੀਗਾ, ਜਦੋਂ ਜਥੇਬੰਦੀ ਦੇ ਪ੍ਰੈਸ਼ਰ ਦੇ ਨਾਲ ਜਾਂ ਕਿਸਾਨ ਵੀਰ ਜਿਹੜੇ ਪੀੜਤ ਕਿਸਾਨ ਸੀਗੇ ਉਹਨਾਂ ਦੇ ਪ੍ਰੈਸ਼ਰ ਦੇ ਨਾਲ ਉਹਨਾਂ ਨੇ ਲਿਖਤੀ ਤੌਰ ਤੇ ਸਾਡੇ ਕੋਲ ਦੋ ਦਿਨ ਦਾ ਸਮਾਂ ਲਿਆ ਸੀਗਾ ਤੇ ਉਹ ਤੇ ਉਹਦੇ ਉੱਪਰ ਉਹਨਾਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਸੀਗਾ ਇੱਕ ਤਾਂ ਆਪਣਾ ਉਹਦਾ ਜਿਹੜੀ ਸੀਗੀ ਲਾਇਸੈਂਸ ਰੱਦ ਕੀਤਾ ਗਿਆ ਵਾ, ਲਾਇਸੈਂਸ ਰੱਦ ਕੀਤਾ ਤੇ ਉਸ ਤੋਂ ਬਾਅਦ ਉਹਦੀ ਦੁਕਾਨ ਸੀਲ ਕੀਤੀ ਗਈ ਆ ਤੇ ਸੈਂਪਲ ਵੀ ਭਰੇ ਗਏ ਆ। ਤੇ ਜਿਹੜੇ ਪੀੜਤ ਕਿਸਾਨ ਸੀਗੇ ਉਹਨਾਂ ਦੀ ਇੱਕ ਟੀਮ ਬਣਾਈ ਗਈ ਆ ਖੇਤੀਬਾੜੀ ਮਹਿਕਮੇ ਵੱਲੋਂ, ਪੰਜ ਮੈਂਬਰੀ ਟੀਮ, ਜਿਸ ਦੇ ਵਿੱਚ ਇੱਕ ਮੈਂਬਰ ਜਿਹੜਾ ਇੱਕ ਨੁਮਾਇੰਦਾ ਸੀਗਾ ਉਹ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦਾ ਵੀ ਪਾਇਆ ਗਿਆ ਵਾ। ਤੇ ਉਹਨਾਂ ਵੱਲੋਂ ਜਿਹੜੀ ਟੀਮ ਜਿਹੜੇ ਪੀੜਤ ਕਿਸਾਨ ਸੀਗੇ, ਪ੍ਰਭਾਵਿਤ ਕਿਸਾਨ ਸੀਗੇ, ਉਹਨਾਂ ਦੇ ਖੇਤਾਂ ਦਾ ਸਰਵੇ ਵੀ ਕੀਤਾ ਗਿਆ ਵਾ, ਜਾਇਜ਼ਾ ਵੀ ਲਿਆ ਗਿਆ ਤੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਜਿਹੜਾ ਇੱਕ ਸੌ ਦਸ ਕੁਆਲਿਟੀ ਦਾ ਜਿਹੜਾ ਬੀਜ ਸੀਗਾ ਖਰੀਦਿਆ ਗਿਆ, ਕਿ ਜਿਹੜੀ ਥੱਲਿਓਂ ਗੋਭ ਨਿਕਲ ਰਹੀ ਆ ਉਹ ਇੱਕ ਸੌ ਦਸ ਨਹੀਂ ਹੈਗਾ ਤੇ ਜਿਹੜੀ ਵੈਰਾਈਟੀ ਇਸ ਸਮੇਂ ਨਿਸਰ ਚੁੱਕੀ ਆ ਉਹ ਛੱਬੀ ਨਹੀਂ ਹੈਗੀ। ਇਹ ਜਿਹੜਾ ਤੀਹ ਪਰਸੈਂਟ ਦਾ ਲਗਭਗ ਨੁਕਸਾਨ ਜਿਹੜਾ ਉਹਨਾਂ ਨੇ ਕਿਹਾ ਵਾ, ਆਪਣੀ ਰਿਪੋਰਟ ਦੇ ਵਿੱਚ ਵੀ ਮੈਂਸ਼ਨ ਕੀਤਾ ਵਾ ਕਿ ਤੀਹ ਪਰਸੈਂਟ ਦਾ ਨੁਕਸਾਨ ਹੋਇਆ ਤੇ ਇਹ ਨੁਕਸਾਨ ਵੱਧ ਵੀ ਸਕਦਾ ਵਾ, ਕਿਉਂਕਿ ਜਿਹੜਾ ਝੋਨਾ ਇਸ ਸਮੇਂ ਨਿਸਰ ਚੁੱਕਿਆ ਵਾ, ਜਦੋਂ ਤੱਕ ਦੂਸਰੇ ਨੇ ਪੱਕਣਾ ਵਾ ਉਹਨੇ ਉਦੋਂ ਤੱਕ ਝੜ ਜਾਣਾ ਵਾ। ਅਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਸੀ ਕਿ ਇਹਨਾਂ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਤੇ ਚਾਹੇ ਉਹ ਦੁਕਾਨਦਾਰ ਕੋਲੋਂ ਤੇ ਚਾਹੇ ਸੀਡ ਫੈਕਟਰੀ ਕੋਲੋਂ ਜਿਹੜਾ ਕਿਸਾਨਾਂ ਦਾ ਹੋਇਆ ਮੁਆਵਜ਼ਾ ਆਪਣਾ ਨੁਕਸਾਨ ਆ ਉਹਦਾ ਮੁਆਵਜ਼ੇ ਦੀ ਭਰਪਾਈ ਕੀਤੀ ਜਾਵੇ।
ਪ੍ਰਧਾਨ ਜੀ, ਤੁਹਾਨੂੰ ਨੀ ਲੱਗਦਾ ਕਿ ਅ, ਤੇ ਦੁਕਾਨਦਾਰ ਦੀ ਸੀਲ ਕੀਤਾ- ਕਰਨ ਤੋਂ ਬਜਾਏ ਕੰਪਨੀ ਤੇ ਜਿਹੜਾ ਵਾ ਉਹ ਐਕਸ਼ਨ ਲਿੱਤਾ ਜਾਵੇ?
ਦੇਖੋ ਜੀ, ਜਿਹੜਾ ਵੈਸੇ ਐਕਟ ਦੇ ਅਨੁਸਾਰ ਜਿਹੜਾ ਪਹਿਲੀ ਪਾਰਟੀ ਹੁੰਦੀ ਆ, ਜਿਹੜਾ ਸੀਡ ਐਕਟ ਵਾ ਉਹਦੇ ਅਨੁਸਾਰ ਜਿਹੜੀ ਪਹਿਲੀ ਪਾਰਟੀ ਹੁੰਦੀ ਉਹ ਦੁਕਾਨਦਾਰ ਹੀ ਹੁੰਦਾ ਵਾ। ਪਰ ਇਹਦੇ ਵਿੱਚ ਇਹ ਜਿਹੜੀਆਂ ਜਿਹੜੀਆਂ ਅਸੀਂ ਸ਼ੰਕੇ ਪਹਿਲੇ ਦਿਨ ਤੋਂ ਜਤਾ ਰਹੇ ਹਾਂ, ਸਤਾਈ ਤਰੀਕ ਤੋਂ ਜਤਾ ਰਹੇ ਹਾਂ ਕਿ ਜਿਹੜੀ ਇਸ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਆ। ਪ੍ਰਧਾਨ ਜੀ ਨੇ ਵੀ ਉੱਥੇ ਇਹੀ ਗੱਲ ਕੀਤੀ, ਇੱਧਰ ਸਰਦਾਰ ਪਰਮਜੀਤ ਸਿੰਘ ਹੋਰਾਂ ਨੇ ਵੀ ਇਹੀ ਗੱਲ ਕੀਤੀ ਸੀ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜਿਹੜੇ ਸਾਨੂੰ ਇਹ ਸ਼ੰਕੇ ਆ ਕਿ ਇਹ ਸੀਡ ਦੀ ਜਿਹੜੀ ਰੀਪੈਕਿੰਗ ਹੋਈ ਆ, ਜਿਹੜੇ ਲਿਫਾਫੇ ਕਿਤੋਂ ਖਰੀਦੇ ਗਏ ਆ, ਇਹ ਜਿਹੜੇ ਬੈਚ ਨੰਬਰ ਆ ਉਹ ਮੈਚ ਨਹੀਂ ਕਰਨਗੇ। ਅਸੀਂ ਵੱਖ-ਵੱਖ ਕਿਸਾਨਾਂ ਦੇ ਉੱਤੇ ਆਪਣੇ ਕੋਲੋਂ ਜਿਹੜੇ ਸੀਗੇ ਪੈਕਟ ਸੀਗੇ ਉਹਨਾਂ ਬੀਜਾਂ ਦੇ ਉਹ ਲੈ ਕੇ ਦਿੱਤੇ ਆ ਕਿ ਤੁਸੀਂ ਜਿਹੜੇ ਤਾਂ ਤੁਹਾਡੇ ਕੋਲ ਰਿਕਾਰਡ ਦੇ ਵਿੱਚ ਦਰਜ ਨੇ ਉਹ ਤੁਸੀਂ ਚੈੱਕ ਕਰੋ ਕਿ ਬੈਚ ਨੰਬਰ ਮੇਲ ਖਾਂਦੇ ਨੇ ਆਪਸ ਵਿੱਚ। ਸੋ ਜਿਹੜੀ ਰੀਪੈਕਿੰਗ ਦੀ ਸਾਨੂੰ ਸ਼ੱਕ ਵਾ, ਸ਼ੱਕ ਨਹੀਂ ਗਾ, ਸਾਨੂੰ ਯਕੀਨ ਵੀ ਹੈਗਾ ਕਿ ਇਹ ਚੀਜ਼ਾਂ ਦੀ ਰੀਪੈਕਿੰਗ ਹੁੰਦੀ ਹੈ ਤੇ ਜਿਹੜਾ ਨੁਕਸਾਨ ਬਹੁਤ ਵੱਡਾ ਹੋਇਆ ਵਾ।
ਸੀਲ
ਦੇਖੋ ਜੀ, ਦੁਕਾਨਦਾਰ ਨੇ ਪਹੁੰਚ ਤਾਂ ਕੀ ਕਰਨੀ ਸੀਗੀ, ਇੱਕ ਗਲਤੀ ਦੇ ਉੱਪਰ ਗਲਤੀ ਕੀਤੀ ਜਾ ਰਹੀ ਆ। ਪਹਿਲੀ ਗਲਤੀ ਉਹਨੇ ਇਹ ਕੀਤੀ ਕਿ ਜਿਹੜੀ ਉਹਨਾਂ ਨੇ ਇੱਥੇ ਬਿਆਨ ਵੀ ਦਰਜ ਕਰਾਏ ਆਪਣੇ ਕਿ ਉਸੇ ਦਿਨ ਜਿਸ ਦਿਨ ਸਤਾਈ ਤਰੀਕ ਨੂੰ ਇਹ ਰੌਲਾ ਪੈਂਦਾ, ਉਸੇ ਦਿਨ ਸਵੇਰ ਨੂੰ ਬਿੱਲ ਬੁੱਕ ਦੇ ਉੱਪਰ ਬਿੱਲ ਕੱਟੇ ਜਾਂਦੇ ਆ ਪੱਕੇ ਤੇ ਪੁਰਾਣੀਆਂ ਡੇਟਾਂ ਦੇ ਵਿੱਚ ਕੱਟੇ ਜਾਂਦੇ ਆ। ਦੂਸਰਾ, ਜਿੱਥੇ ਕਿਸਾਨ ਦੀ ਰਿਸੀਵਿੰਗ ਦੇਣੀ ਹੁੰਦੀ ਹੈ ਕਿਸਾਨ ਨੇ, ਉੱਥੇ ਜਿਹੜੇ ਜਾਲੀ ਸਾਈਨ ਕੀਤੇ, ਉਹ ਸਾਰੇ ਦੇ ਸਾਰੇ ਇੱਥੇ ਦੁਕਾਨਦਾਰ ਮੰਨਿਆ। ਦੂਸਰੀ ਉਹਦੀ ਗਲਤੀ ਇਹ ਸੀ ਕਿ ਵੱਖ-ਵੱਖ ਬੰਦਿਆਂ ਨੂੰ ਪੱਟਣ ਦੀ ਕੋਸ਼ਿਸ਼ ਆਪਾਂ ਪੰਜਾਬੀ 'ਚ ਕਹਿ ਸਕਦੇ ਕੀਤੀ ਗਈ, ਤੇ ਇੱਕ ਦੋ ਆਫਰਾਂ ਵੀ ਇਦਾਂ ਦੀਆਂ ਆਈਆਂ ਕਿ ਫਲਾਨੀ ਦੁਕਾਨ ਦੇ ਉੱਪਰ ਬਹਿ ਕੇ ਸੌਦੇਬਾਜ਼ੀ ਕੀਤੀ। ਔਨ the record ਸਾਡੇ ਕੋਲ ਸਾਰੀਆਂ ਚੀਜ਼ਾਂ ਹੈਗੀਆਂ, ਰਿਕਾਰਡਿੰਗਾਂ ਸਾਡੇ ਕੋਲ ਸਾਰੀਆਂ ਆ ਚੁੱਕੀਆਂ ਨੇ ਕਿ ਫਲਾਨੀ ਦੁਕਾਨ ਦੇ ਉੱਤੇ ਬਹਿ ਕੇ ਸੌਦਾ ਹੋਇਆ ਕਿ ਭਾਈ ਤੈਨੂੰ ਪੰਜ ਲੱਖ ਰੁਪਈਆ ਅਸੀਂ ਦਵਾਂਗੇ ਕਿ ਤੂੰ ਜਾ ਕੇ ਆਹ ਕੰਮ ਕਰਨਾ ਵਾ, ਜਾਂ ਤੂੰ ਉੱਥੇ ਜਾ ਕੇ ਰੌਲਾ ਰੱਪਾ ਪਾਉਣਾ ਵਾ, ਜਥੇਬੰਦੀ ਬਦਨਾਮ ਕਰਨੀ ਆ, ਜਾਂ ਉਹਨਾਂ ਦੇ ਗਲ ਪੈਣਾ ਵਾ। ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਰਿਕਾਰਡ ਆ, ਔਨ the record, ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡੇ ਤੱਕ ਉਹ ਵੀ ਪਹੁੰਚਾਵਾਂਗੇ, ਪਰ ਹਜੇ ਸਾਨੂੰ ਸਾਰੀਆਂ ਗੱਲਾਂ ਪਹਿਲਾਂ ਕਲੀਅਰ ਕਰ ਲੈਣ ਦਿਓ। ਪਰ ਜਿਹੜੀਆਂ ਗਲਤੀਆਂ ਕਰ ਰਹੇ ਨੇ, ਇਹਨਾਂ ਗਲਤੀਆਂ ਤੋਂ ਬਾਜ਼ ਆ ਜਾਓ। ਅਸੀਂ ਇਹ ਇਸ ਚੀਜ਼ ਦਾ ਸਾਰੀਆਂ ਹੀ ਜਥੇਬੰਦੀਆਂ, ਚਾਹੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਹੋਵੇ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਖੜੀ ਏ, ਸਾਰੇ ਹੀ ਵੀਰਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਹੈ ਕਿ ਜਿਹੜੀਆਂ ਤਹਿਸੀਲ ਵਾਈਜ਼ ਜਿਹੜੀਆਂ ਤੁਸੀਂ ਚੈੱਕ ਕਰਨੀਆਂ ਨੇ ਦੁਕਾਨਾਂ ਜਾਂ ਇਹਨਾਂ ਦੇ ਕੋਈ ਸਟੋਰ ਚੈੱਕ ਕਰਨੇ ਨੇ, ਉਹ 'ਚ ਸਾਡੇ ਪੰਜ ਮੈਂਬਰ ਤਹਿਸੀਲ ਵਾਈਜ਼ ਜਥੇਬੰਦੀਆਂ ਦੇ ਪੰਜ ਨੁਮਾਇੰਦੇ ਹੋਣ। ਜਿਹੜੀਆਂ ਚੋਰ ਮੋਰੀਆਂ ਨੇ, ਉਹ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਚੋਰ ਮੋਰੀਆਂ।
ਠੀਕ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਪੂਰਥਲਾ ਜੀ। ਅੱਜ ਦਾ ਜਿਹੜਾ ਸਾਡਾ ਮਸਲਾ ਸੀਗਾ, ਜਿੱਦਾਂ ਕੋਈ ਦੋ ਤਿੰਨ ਦਿਨ ਤੋਂ ਜਿਹੜਾ ਝੋਨਾ ਇੱਕ ਸੌ ਦਸ ਆ, ਉਹਦੇ ਸੀਡ ਦਾ ਰੌਲਾ ਪੈ ਰਿਹਾ ਸੀ ਔਰ ਸੀਡ ਦੇ ਵਿੱਚ ਇੰਨੀ ਕੁ ਜ਼ਿਆਦਾ ਖਰਾਬੀ ਹੈਗੀ ਆ ਵੀ ਅਸੀਂ ਇਹ ਨਹੀਂ ਇਕੱਲਾ ਕਹਿ ਸਕਦੇ ਵੀ ਜਿਹੜਾ ਨਿਸਰ ਆਇਆ ਉਹ ਬਰਬਾਦ ਆਊਗਾ, ਜਿਹੜਾ ਮਗਰ ਹੈਗਾ ਉਹ ਕਿਹੜੀ ਕੁਆਲਿਟੀ ਹੈਗੀ ਹੈ ਤੇ ਕਦੋਂ ਨਿਸਰੇਗਾ, ਉਹ ਇਕੱਠਾ ਨਿਸਰੇਗਾ ਤੇ ਨਹੀਂ ਨਿਸਰੇਗਾ, ਕਿੰਨੀ ਖਰਾਬੀ ਹੋਵੇ ਅਜੇ ਅੰਦਾਜ਼ਾ ਨਹੀਂ ਲਾ ਸਕਦਾ। ਮਹਿਕਮੇ ਨੇ ਬੇਸ਼ੱਕ ਦੀ ਵੀਹ ਪੱਚੀ ਪਰਸੈਂਟ ਕਹਿ ਦਿੱਤਾ ਜਾਂ ਤੀਹ ਪਰਸੈਂਟ ਕਹਿ ਦਿੱਤਾ, ਪਰ ਸਾਨੂੰ ਅਜੇ ਯਕੀਨ ਨਹੀਂ ਆਉਂਦਾ ਵੀ ਉਹ ਪੰਜਾਹ ਪਰਸੈਂਟ ਨਾ ਹੋ ਜਾਏ, ਪਝੱਤਰ ਨਾ ਹੋ ਜਾਏ। ਅਜੇ ਇਸ ਗੱਲ ਬਾਰੇ ਅਸੀਂ ਨਹੀਂ ਕੋਈ ਦੱਸ ਸਕਦੇ ਹੈਗੇ। ਬਾਕੀ ਸਾਡੀ ਮਹਿਕਮੇ ਨਾਲ ਗੱਲ ਚੱਲਣ ਦੀ ਹੈਗੀ ਆ। ਸਾਨੂੰ ਹਰ ਤਰ੍ਹਾਂ ਦੀ ਸ਼ੱਕ ਵੀ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਅੱਗੇ ਸਰਦਾਰ ਗੁਰਦੀਪ ਸਿੰਘ ਨੇ ਗੱਲ ਕੀਤੀ ਆ ਵੀ ਜਿਹੜਾ ਬੀ ਰੀ ਕੀਤਾ ਗਿਆ ਹੈਗਾ, ਲਿਫਾਫਿਆਂ 'ਚ ਭਰਿਆ ਗਿਆ ਹੈਗਾ, ਸਾਨੂੰ ਬਹੁਤੀ ਜ਼ਿਆਦਾ ਸ਼ੱਕ ਇਹ ਆ ਵੀ ਜੇ ਕੰਪਨੀ ਨੇ ਕੀਤਾ, ਜੇ ਕੰਪਨੀ ਨੇ ਕੀਤਾ ਤੇ ਜਿਹੜੀ ਸਰਕਾਰ ਆ ਉਹ ਕੰਪਨੀ ਨੂੰ ਜੁਰਮਾਨਾ ਲਾਵੇ ਤੇ ਸਾਡੇ ਜਿਹੜੇ ਜਿੰਨੇ ਵੀ ਹੈਗੇ ਆ ਕਿਸਾਨ, ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਜੇ ਦੁਕਾਨਦਾਰ ਨੇ ਕੀਤਾ ਤੇ ਦੁਕਾ- ਦੁਕਾਨਦਾਰ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ ਤੇ ਇਹ ਜਿਹੜਾ ਕਿਸਾਨ ਦਾ ਵਾ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਆ। ਅਗਰ ਸਾਡੇ ਨਾਲ ਕਿਸੇ ਵੀ ਅਫਸਰ ਨੇ ਜਾਂ ਕਿਸੇ ਨੇ ਵੀ ਜ਼ਬਰਦਸਤ ਜ਼ਬਰਦਸਤੀ ਜਾਂ ਧੋਖਾਧੜੀ ਕੀਤੀ ਤੇ ਅਸੀਂ ਚੁੱਪ ਨਾਲ ਨਹੀਂ ਬੈਠਾਂਗੇ। ਰੋਸ ਮੁਜ਼ਾਹਰੇ ਓਨਾ ਚਿਰ ਸਾਡੇ ਜਾਰੀ ਰਹਿਣਗੇ ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।